ਕਤਾਰਾਂ ਬੱਧੀ ਚਰਚਿਤ ਲੋਕ ਜਾ ਰਹੇ ਨੇ। ਉਹਨਾਂ 'ਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਨੇ, ਪੰਜਾਬ ਦੇ ਨਾਲ ਹਰਿਆਣੇ ਦੇ ਆਗੂ ਵੀ ਨੇ, ਉਹਨਾਂ 'ਚ ਰਾਜਨੀਤਿਕ ਲੋਕ ਵੀ ਨੇ, ਉਹਨਾਂ 'ਚ ਸਮਾਜਿਕ ਚਿਹਰੇ ਵੀ ਨੇ। ਉਹ ਹੁਣ ਜਾ ਕੇ ਆਪਣੀ ਹਾਜ਼ਰੀਆਂ ਲਵਾ ਰਹੇ। ਜੇਕਰ ਇਹ ਅੰਦੋਲਨ ਵੱਡਾ ਇਸ ਸਥਿਤੀ 'ਚ ਖੜਾ ਹੈ ਤੇ ਪ੍ਰਧਾਨ ਮੰਤਰੀ ਨੇ ਮੀਟਿੰਗ ਬੁਲਾਈ ਹੈ, ਇਹਦਾ ਮਤਲਬ ਕਿ ਦੇਰ ਨਾਲ ਹੀ ਸਹੀ ਸਰਕਾਰ ਹਿੱਲੀ ਤਾਂ ਹੈ। ਸੋ ਦੇਸ਼ ਭਰ ਦੀ ਕਾਲ ਸੀ। ਸੋ ਜਿੱਥੇ ਜਿੱਥੇ ਇਹਨਾਂ ਜਥੇਬੰਦੀਆਂ ਦੀ ਪਹੁੰਚ ਅਪਰੋਚ ਸੀ, ਜਿੱਥੇ ਜਿੱਥੇ ਸੁਨੇਹਾ ਦੇਣ 'ਚ ਕਾਮਯਾਬ ਹੋਏ, ਉੱਥੇ ਉੱਥੇ ਦੀਆਂ ਜਥੇਬੰਦੀਆਂ ਬਾਹਰ ਨਿਕਲੀਆਂ। ਇਕੱਲੇ ਲੜ ਰਹੇ ਹਾਂ, ਇਸ ਲਈ ਕੇਂਦਰ ਅਣਦੇਖੀ ਕਰ ਰਿਹਾ। ਇਕੱਠਿਆਂ ਲੜੇ ਸੀ ਤਾਂ ਆਪਾਂ ਆਪਣੀ ਤਾਕਤ ਦਾ ਆਪਾਂ ਨੂੰ ਅੰਦਾਜ਼ਾ ਕਿ ਆਪਾਂ ਕਿਵੇਂ ਉਹਨਾਂ ਨੂੰ ਝੁਕਾ ਕੇ ਆਏ ਸੀ। ਤੇ ਇੱਧਰ ਤੇਈ ਨੂੰ ਦੇਸ਼ ਭਰ ਦੇ ਵਿੱਚ ਤੇ ਪੰਜਾਬ ਭਰ ਦੇ ਵਿੱਚ ਉਗਰਾਹਾਂ ਜਥੇਬੰਦੀ ਕਹਿੰਦੀ ਅਸੀਂ ਵੀ ਧਰਨੇ ਲਾਵਾਂਗੇ ਇਸ ਦੇ ਹੱਕ 'ਚ ਵੀ ਤੇ ਇਸ ਪ੍ਰਕਿਰਿਆ ਦੇ ਵਿੱਚ। ਉਸ ਦਿੱਲੀ ਦੇ ਵਿੱਚ ਚਾਹੇ ਉਹ ਬੰਗਲਾਦੇਸ਼ੀਏ ਨੇ, ਚਾਹੇ ਉਹ ਰੋਹਿੰਗੀਏ ਨੇ, ਜਿਹੜੀ ਉਹਨਾਂ ਦੀ ਘੁਸਪੈਠ ਹੈ ਉਹ ਵੱਡੀ ਗਿਣਤੀ 'ਚ ਹੈ। ਤੇ ਇਸੇ ਘੁਸਪੈਠ ਦੇ ਉੱਤੇ ਬੀਜੇਪੀ ਆਪਣੀ ਰਾਜਨੀਤੀ ਵੀ ਚਮਕਾਉਂਦੀ ਹੈ। ਤੇ ਉਹ ਤੁਹਾਨੂੰ ਪੁੱਛ ਕੇ ਆਉਂਦੇ ਨੇ, ਉਹ ਤਾਂ ਆਈ ਜਾਂਦੇ ਨੇ। ਤੇ ਜਿਹੜੇ ਕਿਸਾਨ ਆਪਣੇ ਹੀ ਮੁਲਕ ਦੇ ਨੇ, ਉਹ ਆਪਣਾ ਮਸਲਾ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਪ੍ਰਵਾਨਗੀ ਲੈ ਕੇ। ਉਹ ਵੱਡਾ ਸਵਾਲ ਖੜਾ ਕੀਤਾ, ਨੁਕਤਾ ਬੜਾ ਕਮਾਲ ਦਾ। Global Punjab ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ, ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਮੈਂ ਗੱਲ ਕਿਸਾਨੀ ਅੰਦੋਲਨ ਤੋਂ ਕਰਾਂ। ਡੱਲੇਵਾਲ ਹੋਰਾਂ ਦੀ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਕਾਫੀ ਨਾਸਾਜ਼ ਹੈ, ਕਾਫੀ ਮਾਮਲਾ ਗੰਭੀਰ ਹੁੰਦਾ ਜਾ ਰਿਹਾ ਹੈ। ਵੀਹ ਦਿਨਾਂ ਦੇ ਵਿੱਚ ਉਹਨਾਂ ਦੀ ਭੁੱਖ ਹੜਤਾਲ ਹੈ, ਵੀਹ ਦਿਨਾਂ ਤੋਂ ਉਹਨਾਂ ਦੀ ਭੁੱਖ ਹੜਤਾਲ ਹੈ, ਵੀਹ ਦਿਨਾਂ ਤੋਂ ਉਹ ਮਰਨ ਵਰਤ ਤੇ ਨੇ। ਤੇ ਉਸ ਸਥਿਤੀ ਦੇ ਵਿੱਚ ਹੁਣ ਸਾਇਲੈਂਟ ਹਾਰਟ ਅਟੈਕ ਦਾ ਖਤਰਾ ਬਹੁਤ ਵੱਧ ਗਿਆ। ਇਸ ਸਥਿਤੀ ਦੇ ਵਿੱਚ ਪਿਛਲੇ ਤਿੰਨ ਚਾਰ ਦਿਨਾਂ ਤੋਂ ਕਤਾਰਾਂ ਬੱਧੀ ਲੀਡਰ ਜਾ ਰਹੇ ਨੇ, ਕਤਾਰਾਂ ਬੱਧੀ ਚਰਚਿਤ ਲੋਕ ਜਾ ਰਹੇ ਨੇ। ਉਹਨਾਂ 'ਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਨੇ, ਪੰਜਾਬ ਦੇ ਨਾਲ ਹਰਿਆਣੇ ਦੇ ਆਗੂ ਵੀ ਨੇ, ਉਹਨਾਂ 'ਚ ਰਾਜਨੀਤਿਕ ਲੋਕ ਵੀ ਨੇ, ਉਹਨਾਂ 'ਚ ਸਮਾਜਿਕ ਚਿਹਰੇ ਵੀ ਨੇ। ਉਹ ਹੁਣ ਜਾ ਕੇ ਆਪਣੀ ਹਾਜ਼ਰੀਆਂ ਲਵਾ ਰਹੇ ਨੇ। ਅਜੇ ਵੀ ਕਿਸੇ ਪੱਧਰ ਤੇ ਵੀ ਕੋਈ ਅਜਿਹੀ ਵਿਉਂਤਬੰਦੀ ਨਜ਼ਰ ਨਹੀਂ ਆਈ ਜਿਹੜੀ ਇਸ ਅੰਦੋਲਨ ਦੇ ਮਸਲਿਆਂ ਨੂੰ ਹੱਲ ਕੱਢਣ ਵਾਲੇ ਪਾਸੇ ਪਹਿਲਕਦਮੀ ਹੋਵੇ, ਜਿਹੜੀ ਡੱਲੇਵਾਲ ਹੋਰਾਂ ਨੂੰ ਇਸ ਮਰਨ ਵਰਤ ਚੋਂ ਬਾਹਰ ਲਿਆ ਕੇ ਵੱਡੀ ਲੜਾਈ ਲਈ ਤਿਆਰ ਕਰ ਸਕੇ। ਕਿਉਂਕਿ ਹੁਣ ਇਹ ਐਮਐਸਪੀ ਦੇ ਮੁੱਦੇ ਦੇ ਨਾਲ ਨਾਲ ਜਿਹੜੀ ਪੰਜਾਬ ਨੂੰ ਪਾਲਿਸੀ ਆਈ ਹੈ, ਜਿਹਦੇ ਆਧਾਰ ਤੇ ਹੁਣ ਸਰਕਾਰ ਬੈਠਕਾਂ ਦਾ ਡਰਾਮਾ ਕਰ ਰਹੀ ਹੈ, ਉਸ ਨੂੰ ਪੱਚੀ ਨਵੰਬਰ ਦੀ ਦੱਬ ਕੇ ਬੈਠੇ ਨੇ, ਉਹ ਮਸਲਾ ਹੋਰ ਵੱਡਾ ਬਣਨਾ।
ਪਰ ਇਹ ਸਭ ਦੇ ਦਰਮਿਆਨ ਖਬਰ ਇਹ ਵੀ ਹੈ ਕਿ ਪੰਜਾਬ ਦੇ ਅਧਿਕਾਰੀਆਂ ਨੂੰ ਨਾਲ ਲੈ ਕੇ ਕੇਂਦਰ ਦੇ ਨੁਮਾਇੰਦੇ ਵੀ ਜਾ ਆਏ। ਔਰ ਇਹਦੇ ਨਾਲੋਂ ਵੀ ਵੱਡਾ ਪਹਿਲੂ ਇਹ ਹੈ ਕਿ ਬਕਾਇਦਾ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨਾਲ ਮੀਟਿੰਗ ਕਰ ਲਈ ਹੈ। ਹੁਣ ਉਹਨਾਂ ਦੀ ਮੀਟਿੰਗ ਦਾ ਹੀ ਅਸਰ ਸੀਗਾ ਕਿ ਉਹ ਅਧਿਕਾਰੀ ਆਏ, ਇੱਥੋਂ ਜਾਣਕਾਰੀ ਲੈ ਕੇ ਗਏ ਨੇ, ਸੂਹ-ਬੂਹ ਲੈ ਕੇ ਗਏ ਨੇ ਕਿ ਕਿੱਥੇ ਗੱਲ ਨਿਬੜ ਸਕਦੀ ਹੈ, ਕਿਵੇਂ ਮਨਾਇਆ ਜਾ ਸਕਦਾ ਹੈ। ਜਦੋਂ ਕਿ ਤੋਂ ਪਹਿਲਾਂ ਤਿੰਨ ਬੈਠਕਾਂ ਕੇਂਦਰੀ ਮੰਤਰੀ ਕਰ ਚੁੱਕੇ ਨੇ, ਉਹ ਸਾਰੇ ਪੱਖ ਤੋਂ ਵਾਕਫ ਨੇ। ਸੋ ਉਸ ਦੇ ਬਾਵਜੂਦ ਵੀ ਜੇਕਰ ਇਹ ਅੰਦੋਲਨ ਵੱਡਾ ਇਸ ਸਥਿਤੀ 'ਚ ਖੜਾ ਹੈ ਤੇ ਪ੍ਰਧਾਨ ਮੰਤਰੀ ਨੇ ਮੀਟਿੰਗ ਬੁਲਾਈ ਹੈ, ਇਹਦਾ ਮਤਲਬ ਕਿ ਦੇਰ ਨਾਲ ਹੀ ਸਹੀ ਸਰਕਾਰ ਹਿੱਲੀ ਤਾਂ ਹੈ। ਪਰ ਕੀ ਉਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਿਹਤ ਨੂੰ ਲੈ ਕੇ ਫਿਕਰਮੰਦ ਹੈ? ਜੇਕਰ ਫਿਕਰਮੰਦ ਹੁੰਦੀ ਤਾਂ ਪ੍ਰਧਾਨ ਮੰਤਰੀ ਦੀ ਬੈਠਕ ਵੀ ਹੋ ਲਈ, ਕੇਂਦਰੀ ਨੁਮਾਇੰਦੇ ਵੀ ਆ ਲਏ। ਅਜੇ ਤੱਕ ਕੋਈ, ਜਦੋਂ ਇਹ ਪ੍ਰੋਗਰਾਮ ਤੁਹਾਡੇ ਲਈ ਤਿਆਰ ਹੋ ਤਦ ਤੱਕ ਕੋਈ ਸੁਨੇਹਾ ਨਹੀਂ ਆਇਆ ਕੁਛ। ਚਲੋ ਮੈਂ ਪੜਾਅ ਦਰ ਪੜਾਅ ਚੱਲਦਾ। ਅੱਜ ਪੰਜਾਬ ਨੂੰ ਛੱਡ ਕੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤਾ ਗਿਆ। ਸੋਲਾਂ ਤਰੀਕ ਦੀ ਕਾਲ ਸੀਗੀ ਕਿ ਸੋਲਾਂ ਤਰੀਕ ਨੂੰ ਟਰੈਕਟਰ ਮਾਰਚ ਹੋਏਗਾ, ਤਹਿਸੀਲ ਪੱਧਰ ਤੇ ਟਰੈਕਟਰ ਮਾਰਚ ਹੋਣਗੇ। ਸੋ ਦੇਸ਼ ਭਰ ਦੀ ਕਾਲ ਸੀ। ਸੋ ਜਿੱਥੇ ਜਿੱਥੇ ਇਹਨਾਂ ਜਥੇਬੰਦੀਆਂ ਦੀ ਪਹੁੰਚ ਅਪਰੋਚ ਸੀ, ਜਿੱਥੇ ਜਿੱਥੇ ਸੁਨੇਹਾ ਦੇਣ 'ਚ ਕਾਮਯਾਬ ਹੋਏ, ਉੱਥੇ ਉੱਥੇ ਦੀਆਂ ਜਥੇਬੰਦੀਆਂ ਬਾਹਰ ਨਿਕਲੀਆਂ ਨੇ। ਖਾਸ ਕਰ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਹੋਰਨਾਂ ਸੂਬਿਆਂ 'ਚ ਨੇ, ਉੱਥੇ ਫਿਰ ਇੱਕ ਵਾਰ ਟਰੈਕਟਰ ਮਾਰਚ ਹੋਏ ਨੇ। ਦੂਸਰੇ ਪਾਸੇ ਅਠਾਰਾਂ ਤਰੀਕ ਦੀ ਫਿਰ ਕਾਲ ਹੈ ਕਿ ਜੇਕਰ ਅਜਿਹਾ ਨਹੀਂ ਹੋਇਆ ਤਾਂ ਪੰਜਾਬ ਭਰ 'ਚ ਰੇਲਾਂ ਰੁਕਣਗੀਆਂ। ਹਰ ਰੇਲਵੇ ਸਟੇਸ਼ਨ ਤੇ, ਹਰ ਸ਼ਹਿਰ ਕਸਬੇ ਤੇ ਰੇਲਾਂ ਰੋਕੀ ਜਾਣਗੀਆਂ, ਚੱਕਾ ਜਾਮ ਕਰਾਂਗੇ। ਸੋ ਇਹ ਕਾਲ ਅਠਾਰਾਂ ਤਰੀਕ ਨੂੰ ਲੈ ਕੇ ਉੱਥੇ ਪੰਜਾਬ ਵੀ ਹੋਏਗਾ ਉਹਦੇ ਵਿੱਚ ਫਿਰ। ਹਾਂ, ਡੀਜੀਪੀ ਪੰਜਾਬ ਤੇ ਕੇਂਦਰੀ ਗ੍ਰਹਿ ਦੇ ਡਾਇਰੈਕਟਰ ਨੇ ਜਿਹੜੇ, ਉਹ ਖਨੌਰੀ ਪਹੁੰਚੇ ਸੀ। ਉਹਨਾਂ ਨੇ ਬਕਾਇਦਾ ਮੀਟਿੰਗ ਕੀਤੀ ਜਾਂ ਹਾਲ ਚਾਲ ਪੁੱਛਿਆ। ਬੇਸ਼ੱਕ ਉਹਨਾਂ ਦਾ ਅਮਲਾ ਫਾਲਾ ਜ਼ਿਆਦਾ ਨੇੜੇ ਨਹੀਂ ਜਾਣ ਦਿੱਤਾ, ਉਹਨਾਂ ਨੂੰ ਹੀ ਜਾਣ ਦੀ ਇਜਾਜ਼ਤ ਮਿਲੀ। ਡੱਲੇਵਾਲ ਹੋਰਾਂ ਨੂੰ ਮਿਲ ਕੇ ਉਹ ਪਰਤੇ, ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ। ਠੀਕ ਹੈ, ਇਸ ਪੋਜੀਸ਼ਨ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਮੇਰੇ ਧਿਆਨ ਚ ਆ ਰਿਹਾ ਕਿ ਬਕਾਇਦਾ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਇਹ ਗੱਲ ਹੈਗੀ ਆ ਸ਼ਨੀਵਾਰ ਦੀ, ਸ਼ਨੀਵਾਰ ਦੇਰ ਸ਼ਾਮ ਨੂੰ ਦਿੱਲੀ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਉਹਨਾਂ ਦੇ ਨਾਲ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਇਹਨਾਂ ਨੇ ਕਹਿੰਦੇ ਜੀ ਇਸ ਮਸਲੇ ਨੂੰ ਧਿਆਨ 'ਚ ਰੱਖ ਕੇ ਬੈਠਕ ਕੀਤੀ ਹੈ। ਇਹ ਜਾਣਕਾਰੀ ਅਧਿਕਾਰਤ ਤੌਰ ਤੇ ਬਾਹਰ ਆਈ, ਉਹ ਮੀਡੀਆ 'ਚ ਆਈ। ਤੇ ਫਿਰ ਖਨੌਰੀ ਡੀਜੀਪੀ ਹੈ ਨਾ ਤੇ ਕੇਂਦਰੀ ਡਾਇਰੈਕਟਰ ਹੈ ਨਾ ਇਹ ਇਕੱਠਿਆਂ ਆਏ। ਇਹਨਾਂ ਦੀ ਫੋਰਸ ਨੂੰ ਤਾਂ, ਇਹਨਾਂ ਦੇ ਅਮਲੇ ਫਾਲੇ ਨੂੰ ਤਾਂ ਅੱਗੇ ਨਹੀਂ ਜਾਣ ਦਿੱਤਾ, ਪਰ ਇਹ ਕਰੀਬ ਡੇਢ ਘੰਟਾ ਡੀਜੀਪੀ ਪੰਜਾਬ ਹੈ ਨਾ, ਫਿਰ ਉਹ ਡਾਇਰੈਕਟਰ, ਉਹਨਾਂ ਨੇ ਬਕਾਇਦਾ ਸਮਾਂ ਗੁਜ਼ਾਰਿਆ, ਡੱਲੇਵਾਲ ਉਹਨਾਂ ਕੋਲ ਗੱਲਬਾਤ ਕੀਤੀ, ਨਾਲ ਪੰਜਾਬ ਦੇ ਹੋਰ ਅਧਿਕਾਰੀ ਸੀਗੇ। ਸੋ ਜੇਕਰ ਇਸ ਹਵਾਲੇ ਨਾਲ ਦੇਖਣਾ ਹੋਵੇ ਤਾਂ ਇਹ ਪਹਿਲੂ ਵੱਡਾ ਬਣਦਾ ਕਿ ਉਹ ਕਹਿੰਦੇ ਜੀ ਅਸੀਂ ਮੰਗਾਂ ਸੁਣ ਕੇ ਚੱਲੇ ਹਾਂ, ਅਸੀਂ ਅੱਗੇ ਸੁਨੇਹਾ ਲੈ ਕੇ ਜਾਵਾਂਗੇ, ਤੋ ਅਸੀਂ ਇੱਥੋਂ ਸਾਰੀ ਜਾਣਕਾਰੀ ਕਹਿੰਦੇ ਹਾਸਲ ਕਰ ਲਈ ਹੈ ਜੀ, ਹੁਣ ਅਸੀਂ ਕੇਂਦਰ ਦੇ ਸਾਹਮਣੇ ਰੱਖਾਂਗੇ। ਭਾਈ ਕੇਂਦਰ ਨੂੰ ਸਾਰਾ ਪਤਾ ਹੈ, ਜਦੋਂ ਤਿੰਨ ਖੇਤੀ ਕਾਨੂੰਨਾਂ ਦੀ ਲੜਾਈ ਜਿੱਤ ਕੇ ਆ ਮੰਗਾਂ ਦੇ ਹਵਾਲੇ ਨਾਲ ਉੱਥੇ ਗੱਲ ਜਿੱਥੇ ਟੁੱਟੀ ਸੀ ਜਾਂ ਜਿੱਥੇ ਉਹ ਕਮੇਟੀ ਬਣ ਕੇ ਗੱਲ ਅੱਗੇ ਤੁਰਨੀ ਸੀ, ਉਹ ਕਿੱਥੇ ਗਈ ਗੱਲ? ਜਾਂ ਤੁਹਾਡੇ ਜਦੋਂ ਮੰਤਰੀ ਆਏ ਤਾਂ ਵਾਰ-ਵਾਰ ਇਹ ਗੱਲਾਂ ਹੋ ਚੁੱਕੀਆਂ। ਇਸ ਲਈ ਕੇਂਦਰ ਇਹ ਨਾ ਕਹੇ ਕਿ ਅਸੀਂ ਜਾਣਨ ਆਏ ਹਾਂ, ਸਮਝਣ ਆਏ ਹਾਂ, ਪਤਾ ਜਾਣਿਆ ਸਾਰਾ ਕੁਝ ਹੈ, ਮਸਲਾ ਹੱਲ ਕਰਨ ਦੀ ਨੀਅਤ ਤੇ ਖੜਾ। ਸੋ ਕਹਿੰਦੇ ਜੀ ਇੱਧਰ ਹੁਣ ਕਹਿੰਦੇ ਕਿ ਉਹਨਾਂ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ 'ਚ ਇਹ ਵੀ ਕਿਹਾ ਕਿ ਜੀ ਅਸੀਂ ਹੁਣ ਕੇਂਦਰ ਮੂਹਰੇ ਸਾਰੀ ਤਜਵੀਜ਼ ਰੱਖ ਕੇ ਜਲਦੀ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ। ਇੱਧਰ ਪੰਜਾਬ ਵਾਲੇ ਅਧਿਕਾਰੀ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਲਗਾਤਾਰ ਨਜ਼ਰ ਰੱਖ ਰਹੇ ਨੇ ਜੀ, ਉਹ ਤਾਲਮੇਲ 'ਚ ਨੇ ਜੀ, ਉਹ ਸੰਪਰਕ 'ਚ ਨੇ ਜੀ। ਕਿਹਦੇ ਨਾਲ ਤਾਲਮੇਲ ਆ ਭਾਈ, ਕਿਹਦੇ ਨਾਲ ਸੰਪਰਕ ਹੈ, ਇਹ ਪੰਜਾਬ ਜਾਣਨਾ ਸਮਝਣਾ ਵੀ ਚਾਹੁੰਦਾ ਕਿ ਪਤਾ ਤਾਂ ਲੱਗੇ। ਤੇ ਦੂਸਰੇ ਪਾਸੇ ਠੀਕ ਹੈ ਖੇਤੀਬਾੜੀ ਮੰਤਰੀ ਨੇ ਬੈਠਕ ਬੁਲਾ ਲਈ ਤੇ ਪਰ ਬਾਕੀ ਧਿਰਾਂ ਕਹਿੰਦੀਆਂ ਜਿਹੜਾ ਇਹ ਡਰਾਫਟ ਭੇਜਿਆ ਇਹਦੇ ਸਾਹਮਣੇ ਵੀ ਅਸੀਂ ਤੇਈ ਤਰੀਕ ਨੂੰ, ਤੇਈ ਦਸੰਬਰ ਨੂੰ ਜ਼ਿਲ੍ਹਾ ਪੱਧਰ ਦੇ ਉੱਤੇ, ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਰੋਸ ਮਾਰਚ ਕਰਾਂਗੇ, ਧਰਨੇ ਦੇਵਾਂਗੇ। ਜਿਹੜਾ ਆਪਾਂ ਕਹਿੰਦੇ ਹਾਂ ਤਿੰਨ ਖੇਤੀ ਕਾਨੂੰਨ ਵਰਗਾ ਖੇਤੀ ਪਾਲਿਸੀ ਦੇ ਨਾਂ ਤੇ ਡਰਾਫਟ ਪੰਜਾਬ ਅੱਪੜਿਆ ਹੋਇਆ, ਜਿਹਦੇ ਤੇ ਅੱਜ ਬੈਠਕ ਕੀਤੀ ਹੈ ਮੰਤਰੀ ਸਾਹਿਬ ਨੇ, ਉਸ ਹਵਾਲੇ ਨਾਲ ਵੀ। ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਕਹਿੰਦੇ ਪੰਧੇਰ ਸਾਹਿਬ ਨੇ ਬਾਕੀ ਜਥੇਬੰਦੀਆਂ ਨੂੰ ਖੁੱਲ੍ਹੀ ਚਿੱਠੀ ਲਿਖ ਕੇ ਕਿਹਾ ਕਿ ਸਮਰਥਨ ਦਿਓ। ਹੁਣ ਇਸ ਨੂੰ ਲੈ ਕੇ ਮੰਥਨ ਸ਼ੁਰੂ ਹੋਇਆ ਕਿ ਕੀ ਇਹ ਹੁਣ ਸਹੀ ਰੂਪ 'ਚ ਸੱਦਾ ਦਿੱਤਾ ਬਾਕੀ ਜਥੇਬੰਦੀਆਂ ਨੂੰ, ਜਾਂ ਬਾਕੀ ਜਥੇਬੰਦੀਆਂ ਹੁਣ ਆਪਣੇ ਆਪ ਪਹਿਲ ਕਰ ਸਕਦੀਆਂ, ਕੀ ਇਹ ਸਹੀ ਹੈ ਕਿ ਉਹਨਾਂ ਨੂੰ ਹੁਣ ਪਹਿਲ ਕਰਨੀ ਚਾਹੀਦੀ ਹੈ, ਇਹ ਤੋਂ ਵੱਧ ਹੋਰ ਕਿਹੜਾ ਵਕਤ ਉਡੀਕਦੀਆਂ ਨੇ ਉਹ? ਸੋ ਇਸ ਪਹਿਲੂ ਤੇ ਇੱਕ ਵਾਰ ਫਿਰ ਪੰਜਾਬ 'ਚ ਚਰਚਾ ਤੁਰੀ ਹੈ। ਇਹ ਸਭ ਦੇ ਦਰਮਿਆਨ ਜਿਵੇਂ ਲਗਾਤਾਰ ਲੀਡਰ ਜਾਣੇ ਸ਼ੁਰੂ ਹੋਏ ਨੇ, ਕਦੇ ਖਹਿਰਾ ਜਾਇਆ ਏ, ਹੈਂ, ਕਦੇ ਰਾਜਾ ਵੜਿੰਗ ਵੀ ਜਾਇਆ ਏ, ਪ੍ਰਤਾਪ ਬਾਜਵਾ ਵੀ ਜਾਇਆ ਏ, ਹੈਂ, ਹੋਰ ਪਾਰਟੀਆਂ ਦੇ ਨੁਮਾਇੰਦੇ ਵੀ ਜਾਇਆ ਏ, ਹੈਂ, ਪੰਜਾਬ ਸਰਕਾਰ ਵੱਲੋਂ ਅਫਸਰਸ਼ਾਹੀ ਅਜੇ ਜਾ ਰਹੀ ਆ, ਹੈਂ, ਜੰਤਰ ਤੰਤਰ ਜਾ ਰਹੇ ਨੇ, ਹੈਂ, ਸਮਾਜਿਕ ਨੁਮਾਇੰਦੇ ਵੱਡੀ ਗਿਣਤੀ ਜਾਇਆ ਏ, ਹੈ ਨਾ, ਉੱਧਰੋਂ ਹਰਿਆਣੇ ਵਾਲੇ ਚੜੂਨੀ ਹੋਰੀ ਆਲੇ, ਹੈਂ, ਉਹ ਤੋਂ ਪਹਿਲਾਂ ਟਿਕੈਤ ਹੋਰੀ ਆਲੇ, ਹੈਂ, ਲੱਖੋਵਾਲ ਹੋਰਾਂ ਦੇ ਬੇਟੇ ਜਾਇਆ ਏ, ਹੋਰ ਕਿਸਾਨ ਨੁਮਾਇੰਦੇ ਜਥੇਬੰਦੀਆਂ ਦੇ ਨੁਮਾਇੰਦੇ ਜਾਇਆ ਏ। ਸੋ ਇਹ ਸਭ ਦੇ ਦਰਮਿਆਨ ਕਹਿੰਦੇ ਜੀ ਲੱਖੋਵਾਲ ਹੋਰਾਂ ਨੇ ਵੀ ਇਕਜੁੱਟਤਾ ਦੀ ਪਹਿਲ ਕਦਮੀ ਦੀ ਗੱਲ ਕੀਤੀ ਹੈ ਕਿ ਇਹ ਪਤਾ ਹੈ ਸਾਰੀਆਂ ਜਥੇਬੰਦੀਆਂ ਨੂੰ ਕਿ ਆਪਾਂ ਇਕੱਠਿਆਂ ਲੜੇ ਸੀ ਤਾਂ ਜਿੱਤੇ ਸੀ, ਇਸ ਲਈ ਇਕੱਠਿਆਂ ਹੋਣ ਦੀ ਲੋੜ ਹੈ। ਉਧਰ ਦੂਸਰੇ ਪਾਸੇ ਪਤਾ ਲੱਗ ਰਿਹਾ ਕਿ ਹੁਣ ਸਰਵਣ ਸਿੰਘ ਪੰਧੇਰ ਹੋਰਾਂ ਨੇ ਬਕਾਇਦਾ ਤੌਰ ਤੇ ਜਥੇਬੰਦੀਆਂ ਦੇ ਨਾਮ ਇੱਕ ਖੁੱਲ੍ਹੀ ਚਿੱਠੀ ਲਿਖੀ ਹੈ, ਜਿਸ 'ਚ ਉਹਨਾਂ ਨੇ ਅਪੀਲ ਕੀਤੀ ਹੈ ਕਿ ਆਓ ਆਪਾਂ ਇਕੱਠੇ ਹੋਈਏ। ਚੜੂਨੀ ਹੋਰਾਂ ਨੇ ਵੀ ਗੱਲ ਕਹੀ ਆ ਕਿ ਇਕੱਲੇ ਲੜ ਰਹੇ ਹਾਂ, ਇਸ ਲਈ ਕੇਂਦਰ ਅਣਦੇਖੀ ਕਰ ਰਿਹਾ, ਇਕੱਠਿਆਂ ਲੜੇ ਸੀ ਤਾਂ ਆਪਾਂ ਆਪਣੀ ਤਾਕਤ ਦਾ ਆਪਾਂ ਨੂੰ ਅੰਦਾਜ਼ਾ ਕਿ ਆਪਾਂ ਕਿਵੇਂ ਉਹਨਾਂ ਨੂੰ ਝੁਕਾ ਕੇ ਆਏ ਸੀ। ਤੇ ਇੱਧਰ ਤੇਈ ਨੂੰ ਦੇਸ਼ ਭਰ ਦੇ ਵਿੱਚ ਤੇ ਪੰਜਾਬ ਭਰ ਦੇ ਵਿੱਚ ਉਗਰਾਹਾਂ ਜਥੇਬੰਦੀ ਕਹਿੰਦੀ ਅਸੀਂ ਵੀ ਧਰਨੇ ਲਾਵਾਂਗੇ ਇਸ ਦੇ ਹੱਕ 'ਚ ਵੀ ਤੇ ਇਸ ਪ੍ਰਕਿਰਿਆ ਦੇ ਤਹਿਤ। ਸੋ ਇਹ ਹੁਣ ਦੇਖਣ ਵਾਲੀ ਗੱਲ ਹੈ ਕਿ ਕੇਂਦਰੀ ਨੁਮਾਇੰਦਿਆਂ ਦੇ ਵੱਲੋਂ ਇਹ ਮੁਲਾਕਾਤ ਕਿਸੇ ਫੈਸਲਾ ਕੁੱਲ ਸਥਿਤੀ ਜਾਏਗੀ ਕੀ ਡੱਲੇਵਾਲ ਹੋਰਾਂ ਦੀ ਜਾਨ ਬਚਾਉਣ ਦੇ ਲਈ ਹੈ ਉਹਨਾਂ ਨੂੰ ਇਸ ਮਰਨ ਵਰਤ ਚੋਂ ਬਾਹਰ ਕੱਢਣ ਦੇ ਲਈ ਕੇਂਦਰ ਕੋਈ ਗੰਭੀਰ ਫੈਸਲਾ ਲਏਗਾ? ਕਿਉਂਕਿ ਉਹ ਸਾਫ਼ ਕਹਿੰਦੇ ਨੇ ਕਿ ਮੈਂ ਪਿੱਛੇ ਨਹੀਂ ਹਟਣਾ ਹੁਣ, ਕਿ ਜਦੋਂ ਤੱਕ ਮੰਗਾਂ ਮੰਨ ਲਓ, ਠੀਕ ਹੈ, ਮੈਂ ਛੱਡ ਦੂੰਗਾ ਮਰਨ ਵਰਤ। ਤੇ ਕੀ ਉਹ ਸਥਿਤੀ ਤੇ ਆਉਣ ਵਾਲੇ ਨੇ? ਪਰ ਮੈਡੀਕਲ ਰਿਪੋਰਟ, ਡਾਕਟਰੀ ਰਿਪੋਰਟ ਬਾਰ-ਬਾਰ ਇਸ ਗੱਲ ਵੱਲ ਇਸ਼ਾਰਾ ਕਰ ਰਹੀ ਹੈ ਕਿ ਉਹਨਾਂ ਦੀ ਕਿਡਨੀ ਦਾ ਫੇਲ ਹੋਣ ਦਾ ਖਤਰਾ ਖੜਾ ਹੈ, ਸਾਇਲੈਂਟ ਹਾਰਟ ਅਟੈਕ ਦਾ ਖਤਰਾ ਖੜਾ ਹੈ, ਲੀਵਰ ਦੀ ਦਿੱਕਤਾਂ ਵੱਧ ਰਹੀਆਂ ਨੇ, ਕੈਂਸਰ ਦੇ ਉਹ ਰੋਗੀ ਨੇ, ਸੱਤਰ ਸਾਲ ਤੋਂ ਵੱਧ ਉਮਰ ਹੈ, ਸਰੀਰ ਦੇ ਅੰਗ ਉਵੇਂ ਰਿਕਵਰ ਕਰਨ 'ਚ ਦਿੱਕਤ ਹੋਏਗੀ, ਇਸ ਲਈ ਇਹ ਸਾਰੇ ਮਸਲੇ ਨੇ। ਪਰ ਇਹ ਸਭ ਦੇ ਦਰਮਿਆਨ ਇੱਕ ਵਾਰ ਫਿਰ ਮਸਲਾ ਉੱਥੇ ਹੀ ਖੜਾ ਹੈ ਕਿ ਦਿੱਲੀ ਜਾਣ ਲਈ ਮਨਜ਼ੂਰੀ ਦੀ ਲੋੜ ਕਿਉਂ? ਇੱਕ ਲੇਖਕ ਨੇ, ਕਾਲਮ ਕਾਲਮ ਨਵੀਸ ਨੇ ਅਨਿਲ ਜੈਨ, ਮੈਂ ਰੈਗੂਲਰ ਉਹਨਾਂ ਦੇ ਲੇਖ ਪੜ੍ਹਦਾ ਰਹਿੰਦਾ। ਇੱਕ ਵਾਰ ਫਿਰ ਅੱਜ ਜਦੋਂ ਉਹਨਾਂ ਦਾ ਲੇਖ ਮੇਰੇ ਨਜ਼ਰੀ ਪਿਆ ਤਾਂ ਮੈਨੂੰ ਲੱਗਿਆ ਕਿ ਇਹ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਬਣਦੀ ਹੈ। ਮੈਂ ਵਿਸਤਾਰ 'ਚ ਨਹੀਂ ਜਾਂਦਾ। ਉਹਨਾਂ ਦੇ ਲੇਖ ਦਾ ਸਿਰਲੇਖ ਹੈ, ਕਿਸਾਨਾਂ ਨੂੰ ਦਿੱਲੀ ਜਾਣ ਲਈ ਕਿਸੇ ਦੀ ਪ੍ਰਵਾਨਗੀ ਦੀ ਲੋੜ ਨਹੀਂ। ਅਨਿਲ ਜੈਨ ਹੋਰੀ ਆਪਣੇ ਪਹਿਲੇ ਪੈਰੇ 'ਚ ਲਿਖਦੇ ਨੇ, ਇਹ ਮੈਂ ਤੁਹਾਡੇ ਮੂਹਰੇ ਰੱਖਦਾ ਇਹ, ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਤੇ ਪਿਛਲੇ ਦਸ ਮਹੀਨਿਆਂ ਤੋਂ ਧਰਨਾ ਦੇ ਰਹੇ ਕਿਸਾਨਾਂ ਲਈ ਦਿੱਲੀ ਕਿਸਾਨ ਦਿੱਲੀ ਆਉਣਾ ਚਾਹੁੰਦੇ ਹਨ ਅਤੇ ਉਹ ਜਦੋਂ ਦਿੱਲੀ ਵੱਲ ਕੂਚ ਕਰਦੇ ਹਨ ਤਾਂ ਹਰਿਆਣਾ ਦੀ ਪੁਲਿਸ ਉਹਨਾਂ ਤੇ ਡੰਡੇ ਵਰ੍ਹਾ ਕੇ ਜਾਂ ਪਾਣੀ ਦੀਆਂ ਬੁਛਾੜਾਂ ਮਾਰ ਕੇ ਜਾਂ ਅੱਥਰੂ ਗੈਸ ਦੇ ਗੋਲੇ ਦਾਗ ਕੇ ਉਹਨਾਂ ਨੂੰ ਰੋਕ ਰਹੀ ਹੈ। ਪੁਲਿਸ ਵਾਲੇ ਉਹਨਾਂ ਕੋਲੋਂ ਪੁੱਛ ਰਹੇ ਹਨ ਕਿ ਉਹਨਾਂ ਕੋਲ ਦਿੱਲੀ ਜਾਣ ਦੀ ਪ੍ਰਵਾਨਗੀ ਹੈ। ਸਵਾਲ ਹੈ ਕਿ ਕਿਸੇ ਨੂੰ ਵੀ ਦਿੱਲੀ ਆਉਣ ਲਈ ਪ੍ਰਵਾਨਗੀ ਦੀ ਜ਼ਰੂਰਤ ਕਿਉਂ ਹੋਈ? ਕੀ ਭਾਰਤ ਸਰਕਾਰ ਨੇ ਕੋਈ ਨਵਾਂ ਨਿਯਮ ਬਣਾ ਲਿਆ ਹੈ ਕਿ ਦਿੱਲੀ ਆਉਣ ਲਈ ਪਹਿਲਾਂ ਪ੍ਰਵਾਨਗੀ ਲੈਣੀ ਪਵੇਗੀ? ਦਿੱਲੀ ਦੇਸ਼ ਦੀ ਰਾਜਧਾਨੀ ਹੈ ਅਤੇ ਇਸ ਦੇਸ਼ ਦਾ ਕੋਈ ਵੀ ਨਾਗਰਿਕ ਕਿਤੇ ਵੀ ਕਦੇ ਵੀ ਦਿੱਲੀ ਆ ਜਾ ਸਕਦਾ ਹੈ ਅਤੇ ਉਸ ਨੂੰ ਕਿਸੇ ਦੀ ਪ੍ਰਵਾਨਗੀ ਦੀ ਲੋੜ ਨਹੀਂ। ਜਿਸ ਰਾਜਧਾਨੀ ਦਿੱਲੀ 'ਚ ਕੇਂਦਰ ਸਰਕਾਰ ਦੀ ਜਾਣਕਾਰੀ 'ਚ ਸੈਂਕੜੇ ਨਹੀਂ ਸਗੋਂ ਹਜ਼ਾਰਾਂ ਬੰਗਲਾਦੇਸ਼ੀ ਅਤੇ ਰੋਹਿੰਗੀਏ ਘੁਸਪੈਠੀਏ ਕਰ ਰਹੇ ਹਨ ਅਤੇ ਜਿਨ੍ਹਾਂ ਤੇ ਭਾਜਪਾ ਰਾਜਨੀਤੀ ਕਰ ਰਹੀ ਹੈ, ਉੱਥੇ ਆਉਣ ਲਈ ਆਪਣੇ ਦੇਸ਼ ਦੇ ਕਿਸਾਨਾਂ ਕੋਲੋਂ ਪੁੱਛਿਆ ਜਾ ਰਿਹਾ ਹੈ ਕਿ ਉਹਨਾਂ ਕੋਲ ਪ੍ਰਵਾਨਗੀ ਹੈ। ਵੱਡਾ ਸਵਾਲ ਖੜਾ ਕੀਤਾ ਅਨਿਲ ਜੈਨ ਹੋਰਾਂ ਨੇ। ਅਨਿਲ ਜੈਨ ਕਹਿੰਦੇ ਕਿ ਦਿੱਲੀ ਜਿੱਥੇ ਕੇਂਦਰ ਦਾ ਰਾਜ ਹੈ, ਉਸ ਦਿੱਲੀ ਦੇ ਵਿੱਚ ਚਾਹੇ ਉਹ ਬੰਗਲਾਦੇਸ਼ੀ ਨੇ ਚਾਹੇ ਉਹ ਰੋਹਿੰਗੀਏ ਨੇ, ਜਿਹੜੀ ਉਹਨਾਂ ਦੀ ਘੁਸਪੈਠ ਹੈ ਉਹ ਵੱਡੀ ਗਿਣਤੀ 'ਚ ਹੈ ਤੇ ਇਸੇ ਘੁਸਪੈਠ ਦੇ ਉੱਤੇ ਬੀਜੇਪੀ ਆਪਣੀ ਰਾਜਨੀਤੀ ਵੀ ਚਮਕਾਉਂਦੀ ਹੈ ਤੇ ਉਹ ਤੁਹਾਨੂੰ ਪੁੱਛ ਕੇ ਆਉਂਦੇ ਨੇ, ਉਹ ਤਾਂ ਆਈ ਜਾਂਦੇ ਨੇ, ਤੇ ਜਿਹੜੇ ਕਿਸਾਨ ਆਪਣੇ ਹੀ ਮੁਲਕ ਦੇ ਨੇ ਉਹ ਆਪਣਾ ਮਸਲਾ ਰੱਖਣਾ ਚਾਹੁੰਦੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਪ੍ਰਵਾਨਗੀ ਲੈ ਕੇ। ਉਹ ਵੱਡਾ ਸਵਾਲ ਖੜਾ ਕੀਤਾ, ਨੁਕਤਾ ਬੜਾ ਕਮਾਲ ਦਾ।
ਹੈਂ, ਪ੍ਰਵਾਨਗੀ ਹੈ ਜਾਂ ਨਹੀਂ? ਕੋਈ ਕਿਸਾਨ ਇਕੱਲਿਆਂ ਆਵੇ ਜਾਂ ਇੱਕ ਸੌ ਇੱਕ ਕਿਸਾਨਾਂ ਦੇ ਜਥੇ 'ਚ ਦਿੱਲੀ ਆਉਣਾ ਚਾਹਣ, ਕੋਈ ਵੀ ਸਰਕਾਰ ਜਾਂ ਪੁਲਿਸ ਉਹਨਾਂ ਨੂੰ ਰੋਕ ਨਹੀਂ ਸਕਦੀ। ਦਿੱਲੀ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਕਿਸੇ ਖਾਸ ਥਾਂ ਤੇ ਪ੍ਰਦਰਸ਼ਨ ਕਰਨ ਜਾਂ ਆਪਣਾ ਜਲਸਾ ਕੱਢਣ ਦੇ ਲਈ ਪੁਲਿਸ ਸਥਾਨ ਪ੍ਰਸ਼ਾਸਨ ਦੀ ਪ੍ਰਵਾਨਗੀ ਨਾਲ ਜ਼ਰੂਰਤ ਹੋਵੇਗੀ। ਤੁਸੀਂ ਕਹਿੰਦੇ ਦਿੱਲੀ ਆਉਣ ਤੋਂ ਬਾਅਦ ਉਹਨਾਂ ਨੂੰ ਕੋਈ ਥਾਂ ਮੁਕੱਰਰ ਕਰ ਸਕਦੇ ਹੋ ਕਿ ਇੱਥੇ ਵੀ ਆਪਣਾ ਧਰਨਾ ਲਾਉਣਾ, ਇੱਥੇ ਪ੍ਰਦਰਸ਼ਨ ਕਰਨਾ, ਇੱਥੇ ਆਪਣਾ ਜਲਸਾ ਰੈਲੀ ਕਰ ਲਓ। ਕਹਿੰਦੇ ਉਹ ਠੀਕ ਹੈ, ਪਰ ਤੁਸੀਂ ਦਿੱਲੀ ਆਉਣ ਤੋਂ ਪਹਿਲਾਂ ਹੀ ਕਹੋਗੇ ਪ੍ਰਵਾਨਗੀ ਲਿਆਓ ਜੀ, ਇਹ ਕਿੱਥੋਂ ਦਾ ਫਾਰਮੂਲਾ ਹੈ? ਕਿਸਾਨਾਂ ਤੋਂ ਦਿੱਲੀ 'ਚ ਦਾਖਲ ਹੋਣ ਦੀ ਪ੍ਰਵਾਨਗੀ ਦੀ ਕਾਪੀ ਮੰਗਣ ਵਾਲੇ ਪੁਲਿਸ ਅਧਿਕਾਰੀਆਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਕਾਰਵਾਈ ਕਰੇਗਾ ਕੌਣ ਜਨਾਬ? ਜਿਹੜੇ ਉਹਨਾਂ ਦੇ ਨਾਲ ਰਲੇ ਨੇ, ਜਿਹੜੇ ਉਹਨਾਂ ਦਾ ਹਿੱਸਾ ਨੇ। ਸੋ ਇਹ ਇਸ ਨੁਕਤੇ ਤੋਂ ਕਿ ਕਿਸਾਨਾਂ ਨੂੰ ਦਿੱਲੀ ਜਾਣ ਲਈ ਕਿਸੇ ਦੀ ਪ੍ਰਵਾਨਗੀ ਦੀ ਲੋੜ ਨਹੀਂ, ਤੇ ਨਾਲ ਹੀ ਇਹ ਸਵਾਲ ਕਿ ਜੇ ਪ੍ਰਵਾਨਗੀ ਵਾਲੀ ਗੱਲ ਹੈ ਤਾਂ ਉਹ ਘੁਸਪੈਠੀਏ ਤੋਂ ਰੁਕਦੇ ਨਹੀਂ। ਹਾਂ, ਉਹਨਾਂ ਤੇ ਥੋੜੀ ਰਾਜਨੀਤੀ ਹੁੰਦੀ ਹੈ ਤਾਂ ਠੀਕ ਹੈ, ਪਰ ਇਸ ਮਸਲੇ ਤੁਸੀਂ ਕਿਸਾਨਾਂ ਤੋਂ ਪ੍ਰਵਾਨਗੀ ਦੀਆਂ ਗੱਲਾਂ ਕਰਦੇ। ਚਲੋ, ਮਸਲਾ ਤਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਵਾਲਾ ਵੀ ਵੱਡਾ ਬਣਿਆ, ਪਰ ਉਹਨਾਂ ਨੇ ਇਸ ਵੱਡੇ ਮਸਲੇ ਨੂੰ ਤੁਰੰਤ ਸਮੇਟਣ ਦੇ ਲਈ ਮਾਫੀ ਜਿਵੇਂ ਮੰਗੀ, ਉਹ ਤੋਂ ਬਾਅਦ ਇਹ ਵੀ ਪਹਿਲੂ ਆਇਆ ਕਿ ਕਈਆਂ ਦੇ ਧਿਆਨ 'ਚ ਮਾਫੀ ਪਹਿਲਾਂ ਆਈ ਤੇ ਉਹ ਉਹਨਾਂ ਦੇ ਬੋਲ ਬਾਅਦ 'ਚੋਂ ਆਏ ਤੇ ਮਾਫੀ ਤੋਂ ਬਾਅਦ ਉਹਨਾਂ ਨੇ ਬੋਲ ਵੀ ਲੱਭੇ ਕਈਆਂ ਨੇ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਜਗਤ ਦੇ ਵਿੱਚ, ਸਿੱਖ ਕੌਮ ਦੇ ਵਿੱਚ, ਪੰਥਕ ਸਫਾ ਦੇ ਵਿੱਚ ਇੱਕ ਸੂਝਵਾਨ, ਚਿੰਤਕ, ਨਿਮਾਣੇ ਸਾਊ ਦੀ ਪਹਿਚਾਣ ਰੱਖਦੇ ਨੇ। ਤੇ ਉਹ ਕੀ ਅਜਿਹਾ ਕੋਈ ਮਸਲਾ ਸੀ, ਕੀ ਉਹਨਾਂ ਦਾ ਕੋਈ ਨਿੱਜੀ ਜ਼ਿੰਦਗੀ ਦਾ ਤਜਰਬਾ ਸੀ, ਜਾਂ ਅਜੋਕੀ ਅਕਾਲੀ ਦਲ ਦੀ ਜੋ ਰਾਜਨੀਤਿਕ ਸਥਿਤੀ ਚੱਲ ਰਹੀ ਆ ਉਸ ਦੇ ਵਿੱਚੋਂ ਉਹ ਇੰਨੇ ਕਿਸੇ ਵਜਨ 'ਚ ਸੀ, ਜਾਂ ਬੰਦਾ ਬੰਦਾ ਏ, ਉਹ ਕਦੇ ਵੀ ਹੈਂ ਕੁਤਾਹੀ ਖਾ ਸਕਦਾ ਕਿ ਉਹ ਇੱਕ ਸਵਾਲ ਤੱਕ ਜਦੋਂ ਤੱਕ ਉਹ ਨਰਮੀ ਨਾਲ ਚੱਲ ਰਹੇ ਸੀ, ਅਚਾਨਕ ਬੀਬੀ ਜਗੀਰ ਕੌਰ ਨੂੰ ਲੈ ਕੇ ਆਏ ਸਵਾਲ ਤੋਂ ਬਾਅਦ ਇੰਨੇ ਤਲਖ ਹੋਏ ਕਿ ਉਹਨਾਂ ਦੇ ਬੋਲ ਵਿਗੜ ਗਏ ਤੇ ਉਹ ਅਜਿਹੇ ਬੋਲ ਜਿਹੜੇ ਉਹਨਾਂ ਨੂੰ ਖੁਦ ਵੀ ਬਾਅਦ ਚੋਂ ਬਹੁਤ ਝਟਕੇ ਬਾਰੇ ਲੱਗੇ ਤੇ ਉਹਨਾਂ ਨੇ ਫਿਰ ਤੁਰੰਤ ਕਿਹਾ ਜੀ ਮੈਂ ਮਾਫੀ ਮੰਗਦਾ, ਮੈਂ ਬੀਬੀ ਜਗੀਰ ਕੌਰ ਤੋਂ ਵੀ ਮਾਫੀ ਮੰਗਦਾ, ਮੈਂ ਨਾਰੀ ਜਗਤ ਤੋਂ ਵੀ ਮਾਫੀ ਮੰਗਦਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਚਿੱਠੀ ਭੇਜ ਕੇ ਆਪਣਾ ਗੁਨਾਹ ਕਬੂਲ ਕਰਕੇ ਮਾਫੀ ਦੀ ਕੀਤੀ ਹੈ। ਇੱਧਰ ਮਹਿਲਾ ਕਮਿਸ਼ਨ ਨੇ ਕਿਹਾ ਕਿ ਸਤਾਰਾਂ ਤਰੀਕ ਨੂੰ ਆ ਜਾਓ ਤੇ ਪਤਾ ਲੱਗਾ ਮਹਿਲਾ ਕਮਿਸ਼ਨ ਕੋਲ ਸਤਾਰਾਂ ਦੀ ਬਜਾਏ ਸੋਲਾਂ ਨੂੰ ਪਹੁੰਚ ਗਏ ਧਾਮੀ ਸਾਹਿਬ। ਉੱਥੋਂ ਵੀ ਉਹਨਾਂ ਨੇ ਕਿਹਾ ਮੈਂ ਮਾਫੀ ਮੰਗਦੀ ਹਾਂ ਮੰਗਦੇ ਹਾਂ, ਪਰ ਮਹਿਲਾ ਕਮਿਸ਼ਨ ਕਹਿੰਦੇ ਨਹੀਂ ਜੀ ਅਸੀਂ ਦੇਖਾਂਗੇ ਮਾਫੀ ਮੰਨਣੀ ਜਾਂ ਨਹੀਂ ਮੰਨਣੀ। ਸੋ ਇਸ ਸਥਿਤੀ 'ਚ ਧਾਮੀ ਹੋਰਾਂ ਦਾ ਮਸਲਾ ਕਾਫੀ ਚਰਚਾ 'ਚ ਹੈ, ਪਰ ਇਸ ਦੇ ਬਰਾਬਰ ਜੇਕਰ ਇੱਕ ਦੂਆ ਪੱਖ ਦੇਖਣਾ ਹੋਵੇ ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਫਰਜ਼ੀ ਖਾਤੇ ਨੂੰ ਲੈ ਕੇ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਫਰਜ਼ੀ ਖਾਤਾ ਵੀ ਬਣਾਇਆ ਗਿਆ ਤੇ ਉਸ ਫਰਜ਼ੀ ਖਾਤੇ ਦੇ ਆਧਾਰ ਤੇ ਉਹਨਾਂ ਦੇ ਖਿਲਾਫ ਜੋ ਮੰਦਭਾਗਾ ਬੋਲਿਆ ਜਾ ਰਿਹਾ ਉਹ ਹੋਰ ਵੀ ਮਾੜੀ ਗੱਲ ਹੈ। ਭਾਜਪਾ ਦਾ ਏਜੰਟ ਜੀ, ਆ ਜੀ, ਉਹ ਜੀ, ਸ਼ਬਦ ਹੈ ਇਹ ਜੇ, ਮਤਲਬ ਇਹ ਸੱਭਿਅਕ ਤੌਰ ਤੇ ਵੀ ਇਹ ਮਾਨਵੀ ਤੌਰ ਤੇ ਵੀ ਔਰ ਸਿੱਖ ਭਾਈਚਾਰੇ ਦੇ ਹਵਾਲੇ ਨਾਲ ਵੀ, ਔਰ ਜਿਸ ਉਹ ਰੁਤਬੇ ਤੇ ਨੇ ਉਸ ਰੁਤਬੇ, ਕਿਸੇ ਪੈਮਾਨੇ 'ਚ ਵੀ ਇਹ ਬੋਲ ਸਾਨੂੰ ਸ਼ੋਭਦੇ ਨਹੀਂ। ਜੇਕਰ ਤੁਸੀਂ ਸਿੱਖੀ ਦੇ ਹਵਾਲੇ ਨਾਲ ਆਪ ਸਿੱਖ ਹੋ ਕੇ ਅਜਿਹੇ ਕਮੈਂਟ ਕਰ ਰਹੇ ਹੋ ਤਾਂ ਵੀ ਮੰਦਭਾਗਾ ਹੈ। ਜੇਕਰ ਕੋਈ ਨਕਲੀ ਗਲਤ ਆਈਡੀ ਬਣਾ ਕੇ, ਝੂਠੀ ਆਈਡੀ ਬਣਾ ਕੇ ਤੇ ਆਪਣੇ ਵੀ ਗਲਤ ਅਕਾਊਂਟਾਂ ਤੋਂ, ਗਲਤ ਨਾਮਾਂ ਤੋਂ ਕਮੈਂਟ ਕਰ ਰਹੇ, ਫਿਰ ਉਹਦੀ ਵੀ ਨਜ਼ਰਸਾਨੀ ਕੌਮ ਦੇ ਨੁਮਾਇੰਦਿਆਂ ਨੂੰ, ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਨੂੰ ਕਰਨੀ ਪਏਗੀ ਕਿ ਵੀ ਸਿੰਘ ਸਾਹਿਬਾਨ ਖਿਲਾਫ ਅਜਿਹਾ ਕੂੜ ਪ੍ਰਚਾਰ ਕਿਉਂ ਕੀਤਾ ਜਾ ਰਿਹਾ। ਕੀ ਇਹ ਕਿਸੇ ਖਾਸ ਬਦਲਾਖੋਰੀ ਚੋਂ ਹੈ? ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਜੇ ਵੀ ਉਸੇ ਤਰ੍ਹਾਂ ਨਿਸ਼ਾਨਾ ਬਣਾਇਆ ਜਾ ਰਿਹਾ? ਕੀ ਉਹ ਸੱਚਮੁੱਚ ਉਹਦੇ ਪਿੱਛੇ ਕੋਈ ਧਿਰ ਖੜੀ ਹੈ ਇਸ ਲਈ? ਉਹ ਇਹ ਕਿੰਨੇ ਸਵਾਲ ਵੱਡੇ ਹੁੰਦੇ ਜਾ ਰਹੇ ਨੇ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਸ ਭਾਰੀ ਮਨ ਨਾਲ ਇਹ ਆਪਣੇ ਅਸਲੀ ਪੇਜ ਤੇ ਜਿਹੜਾ ਉਹ ਚਲਾਉਂਦੇ ਨੇ, ਉਹਦੇ ਤੋਂ ਉਹਨਾਂ ਨੇ ਪੋਸਟ ਸਾਂਝੀ ਕਰਕੇ ਕਿਹਾ ਹੈ ਨਾ ਕਿ ਕਿੰਨੀਆਂ ਗਿਰੀਆਂ ਤੇ ਨੀਚ ਹਰਕਤਾਂ ਤੇ ਉਤਰ ਆਉਂਗੇ, ਕਦੇ ਕਿਸੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਹੋਣਾ। ਮੰਨਦੇ ਹਾਂ ਤੁਹਾਡੇ ਕੋਲ ਪੈਸਾ ਹੈ, ਇੱਕ ਪੂਰਾ ਨੈਟਵਰਕ ਸਿਸਟਮ ਹੈ, ਚਾਰ ਚਾਪਲੂਸ ਵੀ ਹਨ, ਹੈ ਨਾ। ਇੰਨਾ ਗਿਰਨਾ ਨੈਤਿਕਤਾ ਤੋਂ ਹੀਣ ਹੋਣ ਦਾ ਸਬੂਤ ਹੈ। ਉਹਨਾਂ ਦੇ ਨਾਮ ਦਾ ਜਾਲੀ ਪੇਜ ਬਣਾ ਕੇ ਉਸ ਤੋਂ ਅਲੱਗ-ਅਲੱਗ ਪੋਸਟਾਂ ਤੇ ਹਲਕੇ ਪੱਧਰ ਤੇ ਕਮੈਂਟ ਕੀਤੇ ਜਾ ਰਹੇ ਨੇ। ਇੰਨਾ ਥੱਲੇ ਤਾਂ ਸਮੁੰਦਰ 'ਚ ਟਾਈਟੈਨਿਕ ਨਹੀਂ ਡਿੱਗਿਆ ਜਿੰਨੇ ਤੁਸੀਂ ਡਿੱਗ ਪਏ। ਬਸ ਇਹਨਾਂ ਇੰਨਾ ਹੀ ਆਖਾਂਗੇ, ਗੁਰੂ ਤੁਹਾਡਾ ਭਲਾ ਕਰੇ, ਗੁਰੂ ਪਿਆਰਿਓ ਇਹਨਾਂ ਨਕਲੀ ਪੇਜਾਂ ਤੋਂ ਸਾਵਧਾਨ ਰਹੋ। ਹੁਣ ਇਹ ਗਿਆਨੀ ਹਰਪ੍ਰੀਤ ਸਿੰਘ। ਦੂਸਰੇ ਪਾਸੇ ਬੀਬੀ ਕਿਰਨਜੋਤ ਕੌਰ ਹੋਰਾਂ ਦੀ ਟਿੱਪਣੀ ਬਹੁਤ ਕੁਝ ਸੋਚਣ ਨੂੰ ਮਜਬੂਰ ਕਰਦੀ ਹੈ ਕਿ ਅਸੀਂ ਸੋੜੀ ਰਾਜਨੀਤੀ 'ਚ ਆਪਣੇ ਇਹਨਾਂ ਰੁਤਬਿਆਂ ਦਾ, ਇਹਨਾਂ ਸਥਾਨਾਂ ਦਾ ਮਾਣ ਸਨਮਾਨ ਵੀ ਕਰਨਾ ਭੁੱਲ ਗਏ। ਕਸੀ ਕਿਸੇ ਇੱਕ ਧਿਰ ਨੂੰ, ਕਿਸੇ ਇੱਕ ਵਿਅਕਤੀ ਨੂੰ ਖੁਸ਼ ਕਰਨ ਲਈ ਜਾਂ ਇਹ ਪਾੜਾ ਵਧਾਉਣ ਲਈ ਕੋਈ ਗੱਭੇ ਕੋਈ ਨਵੀਂ ਚਾਲ ਖੇਡ ਰਿਹਾ ਕਿ ਲੀਡਰਸ਼ਿਪ ਤੇ ਧਾਰਮਿਕ ਮੁਖੀਆਂ ਦੇ ਵਿਚਾਲੇ ਇੱਕ ਨਵਾਂ ਪਾੜਾ ਖੜਾ ਕਰ ਦਈਏ, ਤਾਂ ਉਹ ਵੀ ਉਹ ਸਾਰੇ ਖੁਲਾਸੇ ਹੋਣੇ ਚਾਹੀਦੇ ਨੇ। ਬੀਬੀ ਕਿਰਨਜੋਤ ਕੌਰ ਹੋਰਾਂ ਦੀ ਟਿੱਪਣੀ ਬਹੁਤ ਗਹਿਰੇ ਅਰਥ ਰੱਖਦੀ ਹੈ। ਬੀਬੀ ਕਿਰਨਜੋਤ ਕੌਰ ਲਿਖਦੇ ਨੇ ਕਿ ਬਾਕੀ ਰਹੀ ਕਸਰ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ, ਮਤਲਬ ਉਹ ਕਹਿੰਦੇ ਉਹਨਾਂ ਦੇ ਬੋਲਾਂ ਨਾਲ ਵੀ ਨਿਕਲ ਗਈ। ਲੋਕ ਗੁਰਦੁਆਰੇ ਗੁਨਾਹ ਮਾਫ ਕਰਨ ਆਉਂਦੇ ਹਨ, ਮਤਲਬ ਲੋਕ ਗੁਰਦੁਆਰੇ ਗੁਨਾਹ ਮਾਫ ਕਰਾਉਣ ਆਉਂਦੇ ਹਨ, ਇਹਨਾਂ ਥਾਵਾਂ ਤੇ ਬੈਠ ਕੇ ਗੁਨਾਹ ਕਰੋਗੇ ਤਾਂ ਮਾਫੀ ਮੰਗਣਾ ਜਾਂ ਪਛਤਾਉਣਾ, ਪਛਤਾਉਣ ਲਈ ਫਿਰ ਕਿੱਥੇ ਜਾਓਗੇ? ਉਹ ਕਹਿੰਦੇ ਕਿ ਲੋਕ ਗੁਰੂ ਘਰਾਂ ਕੰਨੀ ਜੇ ਆਉਂਦੇ ਨੇ ਤਾਂ ਆਪਣੀਆਂ ਗਲਤੀਆਂ ਹੈ, ਆਪਣੇ ਗੁਨਾਹ ਉਹ ਸਾਹਮਣੇ ਰੱਖ ਕੇ ਮਾਫੀਆਂ ਮੰਗਦੇ ਨੇ, ਤੇ ਜੇ ਤੁਸੀਂ ਇੱਥੇ ਬੈਠ ਕੇ ਇਹਨਾਂ ਥਾਵਾਂ ਤੇ ਬੈਠ ਕੇ ਵੀ ਗੁਨਾਹ ਕਰੋਗੇ, ਇਹਨਾਂ ਦੀ ਸ਼ਰਨ ਚ ਆ ਕੇ ਵੀ ਗੁਨਾਹ ਕਰੋਗੇ, ਫਿਰ ਮਾਫੀ ਮੰਗਣ ਕਿੱਥੇ ਜਾਓਗੇ? ਉਹਨਾਂ ਦਾ ਸਵਾਲ ਬਹੁਤ ਵੱਡਾ। ਸੋ ਇਹ ਸਾਰੇ ਸਵਾਲ ਸਾਨੂੰ ਐਡਰੈਸ ਕਰਦੇ ਨੇ। ਸੋ ਇਸ ਸਭ ਦੇ ਦਰਮਿਆਨ ਮਤਲਬ ਜੇਕਰ ਆਪਾਂ ਹੋਰ ਅਗਾਂਹ ਵਧੀਏ ਤਾਂ ਇੱਕ ਪਾਸੇ ਕੈਨੇਡਾ ਵਾਲਾ ਮਸਲਾ ਕਾਫੀ ਵੱਡਾ ਬਣਦਾ ਜਾ ਰਿਹਾ, ਦੂਸਰੇ ਪਾਸੇ ਇੱਕ ਹੋਰ ਪਹਿਲੂ ਅਹਿਮ ਤੌਰ ਤੇ ਸਾਡੇ ਮੂਹਰੇ ਖੜ੍ਹਾ ਹੈ, ਜਿਹੜੇ ਖਾਸ ਕਰਕੇ ਆਪਾਂ ਜੇਕਰ ਗੱਲ ਕਰੀਏ ਤਾਂ ਕੈਂਸਰ ਦੇ ਰੋਗ ਵਰਗੇ ਦਾ। ਇਹਨਾਂ ਪਹਿਲੂਆਂ ਤੇ ਵੀ ਨਜ਼ਰਸਾਨੀ ਕਰਨੀ ਬਣਦੀ ਹੈ। ਚਲੋ ਮੈਂ ਅਗਾਂਹ ਵਧਦਾ। ਦਸੰਬਰ ਮਹੀਨਾ ਆਪਣੇ ਅੱਧ ਬਾਟੇ ਤੱਕ ਪਹੁੰਚ ਗਿਆ ਤੇ ਦਸੰਬਰ ਦੇ ਆਖਰ ਤੱਕ ਕੈਨੇਡਾ ਦੇ ਵਿੱਚ ਲੱਖਾਂ ਵਿਦਿਆਰਥੀਆਂ ਤੇ, ਲੱਖਾਂ ਪ੍ਰਵਾਸੀਆਂ ਤੇ, ਲੱਖਾਂ ਵਰਕ ਵੀਜ਼ੇ ਵਾਲਿਆਂ ਤੇ, ਵੱਖ-ਵੱਖ ਮੁਲਕਾਂ ਵਾਲਿਆਂ ਤੇ ਤਲਵਾਰ ਲਟਕ ਰਹੀ ਹੈ। ਉਹ 'ਚ ਵੱਡੀ ਗਿਣਤੀ 'ਚ ਭਾਰਤੀ ਵੀ ਨੇ ਤੇ ਭਾਰਤੀਆਂ 'ਚ ਵੱਡੀ ਗਿਣਤੀ 'ਚ ਪੰਜਾਬੀ ਵੀ। ਪਰ ਮੁਸ਼ਕਲਾਂ ਲਗਾਤਾਰ ਉੱਥੇ ਵੱਧ ਰਹੀਆਂ ਨੇ। ਉਹਨਾਂ ਵੱਧ ਰਹੀਆਂ ਮੁਸ਼ਕਲਾਂ ਦੇ ਵਿੱਚੋਂ ਹੀ ਇੱਕ ਵੱਡਾ ਸਵਾਲ ਫਿਰ ਸਾਹਮਣੇ ਆ ਖੜ੍ਹਾ ਹੈ, ਖਾਸ ਕਰ ਕੌਮਾਂਤਰੀ, ਅੰਤਰਰਾਸ਼ਟਰੀ ਜਾਂ ਸਾਡੇ ਜਿਹੜੇ ਇੱਧਰੋਂ ਪੰਜਾਬ ਤੋਂ, ਦੇਸ਼ ਤੋਂ, ਹੋਰਨਾਂ ਮੁਲਕਾਂ ਤੋਂ ਉੱਥੇ ਵਿਦਿਆਰਥੀ ਗਏ ਹੋਏ। ਕੈਨੇਡਾ ਸਰਕਾਰ ਵੱਲੋਂ ਕੌਮਾਂਤਰੀ ਵਿਦਿਆਰਥੀਆਂ ਤੋਂ ਹੋਰ ਸਖਤੀ ਨਾਲ ਜਵਾਬ ਤਲਬੀ ਕੀਤੀ ਗਈ ਹੈ। ਉਹਨਾਂ ਤੋਂ ਉਹਨਾਂ ਦਾ ਪੂਰਾ ਰਿਕਾਰਡ ਮੰਗਿਆ ਗਿਆ। ਕੈਨੇਡਾ ਦੇ ਰਿਹਾਇਸ਼ੀ ਵਿਭਾਗ ਨੇ, ਜਿਹੜਾ ਆਵਾਸ ਵਿਭਾਗ ਜਿਵੇਂ ਆਪਾਂ ਕਹਿੰਦੇ ਹਾਂ, ਰਿਹਾਇਸ਼ੀ ਵਿਭਾਗ ਨੇ ਵਿਦਿਆਰਥੀਆਂ ਦੇ ਦਸਤਾਵੇਜ਼, ਉਹਨਾਂ ਦੀ ਪੂਰੀ ਜਾਣਕਾਰੀ ਮੁੱਢਲੀ, ਫਿਰ ਕਾਲਜ ਦੀ ਜਾਣਕਾਰੀ, ਉਹਨਾਂ ਦੀ ਪੜ੍ਹਾਈ ਦੀ ਜਾਣਕਾਰੀ, ਹਾਜ਼ਰੀਆਂ ਦਾ ਰਿਕਾਰਡ, ਕੰਮ ਦਾ ਰਿਕਾਰਡ, ਕੰਮ ਦੇ ਥਾਂ ਦੀ ਜਾਣਕਾਰੀ, ਉਹ ਸਾਰੇ ਵੇਰਵੇ ਦਸਤਾਵੇਜ਼ ਮੰਗ ਲਏ। ਕੈਨੇਡਾ ਆਏ ਹੋਏ ਕੌਮਾਂਤਰੀ ਵਿਦਿਆਰਥੀਆਂ ਨੂੰ ਬਕਾਇਦਾ ਤੌਰ ਤੇ ਰਿਹਾਇਸ਼ੀ ਵਿਭਾਗ, ਆਵਾਸ ਵਿਭਾਗ ਵੱਲੋਂ ਆਪਣੇ ਦਸਤਾਵੇਜ਼, ਸਣੇ ਕਾਲਜ ਦੀਆਂ ਹਾਜ਼ਰੀਆਂ ਅਤੇ ਕੰਮ ਦੇ ਥਾਂ ਆਦਿ ਦੀ ਕਹਿੰਦੇ ਜੀ ਜਾਣਕਾਰੀ ਭੇਜਣ ਲਈ ਕਿਹਾ ਗਿਆ। ਹੁਕਮ ਜਾਰੀ ਕੀਤੇ ਗਏ ਨੇ ਕਿ ਤੁਰੰਤ ਇਹ ਸਾਰੀ ਜਾਣਕਾਰੀ ਉਪਲਬਧ ਕਰਾਓ। ਹਾਂ, ਖਾਸ ਕਰਕੇ ਅਧਿਕਾਰੀਆਂ ਨੇ ਕਿਹਾ ਕਿ ਇਹ ਕੋਈ ਅਧਿਕਾਰਤ ਚਿੱਠੀ ਨਹੀਂ ਆਈ, ਕੁਛ ਨਹੀਂ ਆਈ, ਪਰ ਇਹ ਜਾਣਕਾਰੀ ਮਿਲ ਗਈ ਹੈ ਕਿ ਇਹਦੇ ਲਈ ਪੁੱਛ ਪੜਤਾਲ ਸ਼ੁਰੂ ਹੋ ਗਈ ਹੈ, ਇਹਦੇ ਲਈ ਅਪਰੋਚ ਪਹੁੰਚ ਸ਼ੁਰੂ ਹੋ ਗਈ ਹੈ ਤੇ ਆਵਾਸ ਵਿਭਾਗ ਆਪਣਾ ਸ਼ੱਕ ਦੂਰ ਕਰਨਾ ਚਾਹੁੰਦਾ ਕਿ ਕਿਸੇ ਤਰ੍ਹਾਂ ਦੇ ਕੋਈ ਗੜਬੜ ਤਾਂ ਨਹੀਂ ਇਹਨਾਂ 'ਚ ਜਿਹੜੇ ਇੱਥੇ ਆਏ ਹੋਏ ਨੇ, ਕਿਉਂਕਿ ਉਹ ਜਿਵੇਂ ਇੱਥੋਂ ਗਿਣਤੀ ਘਟਾਉਣਾ ਚਾਹੁੰਦਾ, ਉਸ ਕਵਾਇਦ 'ਚ ਪੁੱਟਿਆ ਗਿਆ ਕਦਮ ਮੰਨਿਆ ਜਾ ਰਿਹਾ। ਜਦੋਂ ਕਿ ਸਰਕਾਰ ਵੱਲੋਂ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੇ ਸਹੀ ਜੈਨੂਅਨ ਕੇਸ ਨੇ ਉੱਥੇ ਕੋਈ ਮਸਲਾ ਨਹੀਂ, ਜਿਹੜੇ ਏਜੰਟਾਂ ਰਾਹੀਂ ਜਾਂ ਪੜ੍ਹਨ ਕੁਛ ਹੋਰ ਆਏ, ਕੰਮ ਕੁਛ ਹੋਰ ਕਰ ਰਹੇ ਨੇ, ਕਾਲਜ ਕੋਈ ਹੋਰ ਸੀ, ਪੜ੍ਹਾਈ ਕੋਈ ਹੋਰ ਕਰ ਰਹੇ ਨੇ, ਆਏ ਕਿਸੇ ਹੋਰ ਤਰੀਕੇ ਨਾਲ ਸੀ, ਰਹਿ ਕਿਸੇ, ਉਹ ਸਾਰੇ ਕਹਿੰਦੇ ਸ਼ੱਕ ਦੇ ਘੇਰੇ 'ਚ ਨੇ। ਸੋ ਕਹਿੰਦੇ ਕਿ ਇਹ ਜਿਹੜੇ ਕਰੋਨਾ ਤੋਂ ਬਾਅਦ ਭੀੜ ਵਧੀ, ਉਹਦੇ ਵਿੱਚ ਜੋ ਗੜਬੜ ਘਟਾਲਾ ਹੋਇਆ, ਉਹਨੂੰ ਰੋਕਣ ਦੇ ਲਈ ਇਹ ਕੋਸ਼ਿਸ਼ ਹੈ। ਉਹ ਕਹਿੰਦੇ ਗੈਰ ਕਾਨੂੰਨੀ ਦਸਤਾਵੇਜ਼ਾਂ ਸਾਰੇ ਜਿਹੜੇ ਇੱਥੇ ਪੁੱਜੇ ਨੇ, ਸਾਡੀ ਨਜ਼ਰ ਉਹਨਾਂ ਤੇ ਹੈ, ਉਹ ਇਹ 'ਚ ਫੜੇ ਜਾਣਗੇ, ਜੇ ਲੁਕਾਉਣਗੇ ਤਾਂ ਵੀ, ਜੇ ਦੱਸਣਗੇ ਤਾਂ ਵੀ, ਜੇ ਨਹੀਂ ਦੱਸਣਗੇ ਤਾਂ ਵੀ। ਪਰ ਉਹ ਕਹਿੰਦੇ ਜਿਹੜੇ ਲਾਇਕ ਨੇ, ਸਹੀ ਢੰਗ ਨਾਲ ਆਏ ਨੇ, ਜੈਨੂਅਨ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਨੇ, ਉਹਨਾਂ ਦੇ ਭਵਿੱਖ ਨੂੰ ਲੈ ਕੇ ਕੋਈ ਖਤਰਾ ਨਹੀਂ, ਕੈਨੇਡਾ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ। ਪਰ ਮੰਨਿਆ ਇਹੀ ਜਾ ਰਿਹਾ ਕਿ ਨਕਲੀ ਕਾਲਜ, ਨਕਲੀ ਪੜ੍ਹਾਈ, ਨਕਲੀ ਡਿਗਰੀ ਹੈ, ਜਾਂ ਕਿਸੇ ਜਾਅਲੀ ਤਰੀਕੇ ਨਾਲ ਬਸ ਇੱਥੇ ਆ ਕੇ ਪੀ ਆਰ ਲੈਣੀ ਹੈ, ਹੈਂ ਪਿੱਛੋਂ ਕੁਛ ਹੋਰ ਪੜ੍ਹ ਕੇ ਇੱਥੇ ਕੁਛ ਹੋਰ ਦਾਖਲਾ ਲੈ ਲਿਆ, ਮੁੱਕ ਮੁੱਕ ਤੇ ਡਾਲਰ ਕਮਾਉਣਾ ਹੈ, ਕੰਮ ਕਿੱਥੇ ਕਰ ਰਹੇ ਹੋ, ਜਾਣਕਾਰੀ ਕਿੱਥੇ ਹੈ, ਕਿਉਂਕਿ ਉਹ ਕੈਸ਼ ਵਾਲਾ ਕੰਮ ਵੀ ਕਾਫੀ ਸਖਤ ਹੋ ਗਿਆ। ਸੋ ਇਹ ਸਾਰੀਆਂ ਪ੍ਰਕਿਰਿਆਵਾਂ ਉੱਥੇ ਹੁਣ ਕੌਮਾਂਤਰੀ ਵਿਦਿਆਰਥੀਆਂ ਦੇ ਲਈ ਨਵੀਂ ਦਿੱਕਤ ਪੈਦਾ ਕਰ ਰਹੀਆਂ। ਚਲੋ ਜਾਂਦੇ ਜਾਂਦੇ ਗੱਲ, ਕਹਿੰਦੇ ਪੰਜਾਬੀਆਂ ਨੂੰ ਚੇਤਨ ਰਹਿਣ ਦੀ ਲੋੜ ਹੈ।
ਕੈਂਸਰ ਦੀ ਮਾਰ ਲਗਾਤਾਰ ਵੱਧ ਰਹੀ ਹੈ। ਰਿਪੋਰਟ ਕਹਿੰਦੀ ਹੈ ਕਿ ਔਰਤਾਂ 'ਚ ਛਾਤੀ ਦੇ ਕੈਂਸਰ ਦੀ ਤੇ ਮਰਦਾਂ ਦੇ ਅੰਦਰ ਸ਼ਰਾਬ ਤੇ ਚਰਬੀ ਦੇ ਕਾਰਨ ਭੋਜਨ ਨਲੀ ਦੇ ਕੈਂਸਰ ਦੀ ਗਿਣਤੀ ਪੰਜਾਬ 'ਚ ਲਗਾਤਾਰ ਵੱਧ ਰਹੀ ਹੈ। ਬਕਾਇਦਾ ਤੌਰ ਤੇ ਸੂਬੇ ਦੇ ਸਿਹਤ ਵਿਭਾਗ ਮੁਤਾਬਕ ਪੰਜਾਬ ਦੇ ਕੈਂਸਰ ਦੇ ਮਾਮਲੇ ਦੋ ਹਜ਼ਾਰ ਪੱਚੀ ਤੱਕ ਤਰਤਾਲੀ ਹਜ਼ਾਰ ਇੱਕ ਸੌ ਛਿਆਨਵੇਂ ਤੱਕ ਪਹੁੰਚਣ ਦੀ ਸੰਭਾਵਨਾ ਬਣ ਗਈ ਹੈ। ਕਹਿੰਦੇ ਦੋ ਹਜ਼ਾਰ ਵੀਹ ਨਾਲੋਂ ਤੇਰਾਂ ਫੀਸਦੀ ਇਹ ਇਜ਼ਾਫਾ ਹੈ। ਸੋ ਕਹਿੰਦੇ ਜੀ ਇਹਨਾਂ 'ਚ ਸਭ ਤੋਂ ਜ਼ਿਆਦਾ ਮਾਮਲੇ ਔਰਤਾਂ ਦੇ ਹੁੰਦੇ ਨੇ, ਜਿਨ੍ਹਾਂ 'ਚ ਛਾਤੀ ਤੇ ਬੱਚੇਦਾਨੀ ਦੇ ਕੈਂਸਰ ਸਭ ਤੋਂ ਆਮ ਨੇ, ਜਦੋਂ ਕਿ ਆਦਮੀਆਂ ਦੇ ਵਿੱਚ ਕਹਿੰਦੇ ਜ਼ਿਆਦਾਤਰ ਜਿਹੜੇ ਭੋਜਨ ਨਲੀ ਹੈ ਉਹਦੇ ਅੰਦਰ, ਕਿਉਂਕਿ ਉਹ ਕਹਿੰਦੇ ਸ਼ਰਾਬ ਤੇ ਜਿਹੜੇ ਫੈਟ ਵਾਲੀਆਂ ਚੀਜ਼ਾਂ, ਚਰਬੀ ਵਾਲੀਆਂ ਚੀਜ਼ਾਂ ਖਾਂਦੇ ਨੇ, ਉਹਦੇ ਕਾਰਨ ਕਹਿੰਦੇ ਕਿ ਉਹਨਾਂ ਦੀ ਭੋਜਨ ਨਲੀ 'ਚ ਕੈਂਸਰ ਹੋਣ ਦਾ ਖਤਰਾ। ਸੋ ਇਹ ਅੰਕੜੇ ਫਿਕਰਮੰਦੀ ਵਾਲੇ ਨੇ ਜਿਹੜੇ ਕਹਿ ਰਹੇ ਨੇ। ਪੀਜੀਆਈ ਵੀ ਕਹਿ ਰਿਹਾ ਕਿ ਸਾਡੇ ਕੋਲ ਜਿਹੜੇ ਕੈਂਸਰ ਦੇ ਰੋਗ ਆਉਂਦੇ ਨੇ, ਸਭ ਤੋਂ ਵੱਡੀ ਗਿਣਤੀ 'ਚ ਪੰਜਾਬ ਤੋਂ ਲੋਕ ਆ ਰਹੇ ਨੇ। ਸੋ ਇਸ ਲਈ ਸਮੇਂ-ਸਮੇਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਕੋਸ਼ਿਸ਼ਾਂ ਕਰਦੀਆਂ ਨੇ ਕਿ ਅਸੀਂ ਆਪਣਾ ਰਹਿਣ ਸਹਿਣ ਖਾਣ ਦਰੁਸਤ ਕਰੀਏ ਤੇ ਨਸ਼ੇ ਵਰਗੀਆਂ ਚੀਜ਼ਾਂ ਤੋਂ, ਇਹੋ ਜਿਹੀਆਂ ਤੱਤਾਂ ਤੋਂ ਬਚੀਏ, ਪਰ ਉਹਦੇ ਬਾਵਜੂਦ ਵੀ ਆਬੋ ਹਵਾ ਵੀ, ਸਾਡਾ ਖਾਣ ਪੀਣ ਵੀ, ਰਹਿਣ ਸਹਿਣ ਵੀ, ਜਿਹਦੇ ਲਈ ਸਿਸਟਮ, ਸਰਕਾਰਾਂ ਤੇ ਮਨੁੱਖ ਖੁਦ ਵੀ ਜ਼ਿੰਮੇਵਾਰ ਹੈ, ਉਹਦਾ ਨਤੀਜਾ ਕਿ ਪੰਜਾਬ 'ਚ ਲਗਾਤਾਰ ਕੈਂਸਰ ਆਪਣੇ ਪੈਰ ਪਸਾਰ ਰਿਹਾ। ਸੋ ਇਹ ਫਿਕਰਮੰਦੀ 'ਚੋਂ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਗਲੋਬਲ ਪੰਜਾਬ ਟੀਵੀ। ਬਹੁਤ ਬਹੁਤ ਸ਼ੁਕਰੀਆ।